ਦਵਾਈਆਂ ਜਿਹੜੀਆਂ ਮਿਸਯੂਜ਼ ਹੋਣ ਬਲੀਆਂ ਹਨ ਹਾਂਜੀ 10 ਤਰ੍ਹਾਂ ਦੀ ਦਵਾਈਆਂ ਉਹ ਜ਼ਬਤ ਕੀਤੀਆਂ ਗਈਆਂ ਸਰ ਹਾਂਜੀ ਇਹਦੀ ਕਾਰਵਾਈ ਲਈ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ ਜਾ ਰਿਹਾ ਸਰ ਕਵਰੀ ਕੀ ਹੈਗੀ 10 ਤਰ੍ਹਾਂ ਦੀ ਦਵਾਈਆਂ ਜਿਹੜੀਆਂ ਉਹ ਕੀਤੀਆਂ ਗਈਆਂ ਉਹ ਚ ਮਿਸਯੂਜ਼ ਹੋਣ ਬਲੀਆਂ ਦਵਾਈਆਂ ਹੈਗੀਆਂ ਤੇ ਉੱਚ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਭੇਜਿਆ ਜਾ ਰਿਹਾ ਉਹਨਾਂ ਇਹਨਾਂ ਦੇ ਨਾ ਜਿਹੜਾ ਪਰਚੇਜ਼ ਤੇ ਸੇਲ ਜਰੀ ਹੈ ਰਿਕਾਰਡ ਉਹ ਚ ਕਮੀਆਂ ਪਾਈਆਂ ਗਈਆਂ ਇਸ ਕਰਕੇ ਜ਼ਬਤ ਕਰ ਲਈ ਗਈਆਂ ਸਰ ਕੋਈ ਐਕਸਪਾਇਰੀ ਦਵਾਈਆਂ ਵੀ ਕਹਿੰਦੇ ਮਿਲੀਆਂ ਐਕਸਪਾਇਰੀਆਂ ਵੀ ਦਵਾਈਆਂ ਸੀਗੀਆਂ ਕੁਝ ਉਹ ਵੀ ਜ਼ਬਤ ਕਰ ਲਈ ਗਈਆਂ ਸਾਡੇ ਕੋਈ ਬਿੱਲ ਜਿਹੜੇ ਜਿਹੜੇ ਮੌਜੂਦਾ ਨਾ ਸੇਲ ਕੋਡ ਪਰਚੇਜ਼ ਕੋਡ ਵਿੱਚ ਖਾਮੀਆਂ ਸੀਗੀਆਂ ਇਸ ਕਰਕੇ ਜਬਤ ਕਰ ਲਈਆਂ ਗਈਆਂ ਕਿਹੜੀ ਕਿਹੜੀ ਟੀਮ ਆਈ ਹੈ ਪੁਲਿਸ ਡਿਪਾਰਟਮੈਂਟ ਤੇ ਡਰਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਇਨਸਪੈਕਸ਼ਨ ਕੀਤੀ ਗਈ ਹੈ ਸਰ ਇੱਕ ਪ੍ਰੈਗਾ ਦੇ ਉੱਤੇ ਦੱਬੇ ਵੀ ਬਾਹਰ ਖਾਲੀ ਹਾਂਜੀ ਉੱਤੇ ਪ੍ਰੈਗਾ ਦੇ ਜਿਹੜੇ ਹੈਗੇ ਆ ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਆ ਠੀਕ ਹੈ ਕੀ ਕਰਦੇ ਭਾਈ ਅੱਜ ਰੇਡ ਕੀਤਾ ਜਿਹੜਾ ਡਰਗ ਪੈਟਰਨ ਨੇ ਹਾਂਜੀ ਡਰਗ ਐਂਸ ਪੈਟਰਨ ਨੇ ਆਪਣੀ ਰੁਟੀਨ ਚ ਚੈਕਿੰਗ ਕੀਤੀ ਹੈ ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ ਸਾਡੇ ਕੋਲ ਜਿਹੜੀ ਚੀਜ਼ ਜਿਹੜੀ ਪ੍ਰੈਗਾਲੂਨ ਜੋ ਵੀ ਜਿਹੜੇ ਕਹਿੰਦੇ ਆ ਜਿਹੜੀ ਅਵੇਲੇਬ ਉਹਦੇ ਬਿੱਲ ਸੀ ਉਹ ਦੱਸਿਆ ਉਹਨਾਂ ਨੂੰ ਤੇ ਬਾਕੀ ਜਿਹੜੀ ਕੁਆਂਟੀਟੀ ਆ ਉਹ ਡਰਗਨ ਸਟੋਰ ਨੂੰ ਜਿਆਦਾ ਪਤਾ ਮੰਨ ਤੋਂ ਪਤਾ ਨਹੀਂ ਕਹੇ ਕੋਈ ਦੂਜੀ ਕੋਈ ਵਧੀਆ ਮੈਡੀਸਿਨ ਜਿਹੜੀ ਇੱਥੇ ਮਿਲੀਆਂ ਕੋਈ ਮਿਸਯੂਜ਼ ਹੋਣ ਵਾਲੀ ਇਹੋ ਜੀ ਮੈਡੀਸ ਨਹੀਂ ਹੈਗੀਆਂ ਅਸੀਂ ਕੋਈ ਇਹੋ ਜੀ ਗੱਲ ਨਹੀਂ ਹੈਗੀ ਉਹ ਜੱਫਤ ਕੀਤੀਆਂ ਨਹੀਂ ਆ ਨਾ ਕੋਈ ਸੀ ਹਾਂਜੀ ਹਾਂਜੀ ਐਕਸਪਾਇਰ ਕੁਝ ਐਕਸਪਾਇਰ ਕੁਝ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿੱਲ ਬਿੱਲ ਤੇ ਹੈ ਸੀ ਪਰ ਉਹਨਾਂ ਨੂੰ ਲੈ ਕੇ ਜਾਣੀਆਂ ਪਈਆਂ ਹਾਂ ਵੀ ਬਾਕੀ ਗਾਰੇ ਕਹਿੰਦੇ ਡੱਬੇ ਵੀ ਮਿਲੇ ਮਪ ਚੱਤ ਤਾਂ ਦੇ ਹੈਗੇ ਸੀਗੇ ਬਿੱਲ ਦੇ ਕੰਦੇ ਖਾਮੀਆਂ ਪਏ ਹਾਂਜੀ ਬਿੱਲ ਬੁੱਕ ਚ ਉਹ ਮਤਲਬ ਕੋਈ ਵਿਚੋਂ ਮਿਸਪਲੇਸ ਨਾ ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ ਕੋਈ ਖਾਲੀ ਰਹਿ ਗਈ ਇਸ ਤਰ੍ਹਾਂ ਅੱਗੇ ਚੱਲ ਗਈ ਪਰ ਡੇਟ ਜਾਂ ਕੋ ਪਿੱਛੇ ਇਸ ਤਰ੍ਹਾਂ ਕਿਹੜੀ ਮੇਰੀ ਟੀਮ ਆਈ ਹੈ ਪਤਾ ਨਹੀਂ ਮੈਨੂੰ ਇੰਨਾ ਨੌਲੇਜ ਨਹੀਂ ਸਾਰੀਆਂ ਜਿੰਨੀਆਂ ਸੀ ਇਹ ਸਟਾਫ ਇਹ ਸਾਰੇ ਆ ਠੀਕ ਹੈ